ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਤੁਹਾਡੇ ਨਾਲ ਬਹੁਤ ਇੰਪੋਰਟੈਂਟ ਸਟੋਰੀ ਸਾਂਝੀ ਕਰਨੀ ਆ। ਕੱਲੀ ਕੱਲੀ ਗੱਲ ਧਿਆਨ ਨਾਲ ਸੁਣਨ ਵਾਲੀ ਹੈ ਤੇ ਇਹਦੇ 'ਚ ਸਿੱਖਿਆ ਮਿਲਣ ਨੂੰ ਬਹੁਤ ਜਾਣੀ ਕਿ ਮਿਲਦੀ ਹੈ ਇਹਦੇ ਤੋਂ। ਜੇ ਆਪਾਂ ਸਿੱਖਿਆ ਲੈਣੀ ਹੋਵੇ, ਜੇ ਆਪਾਂ ਇਹਦਾ ਕਰੁਕਸ ਕੱਢਣਾ ਹੋਵੇ ਤਾਂ ਬਹੁਤ ਵੱਡਾ ਕਰੁਕਸ ਨਿਕਲਦਾ। ਮੈਂ ਤੁਹਾਨੂੰ ਕਹਾਣੀ ਦੱਸਦਾ ਇੱਕ ਪਰਿਵਾਰ ਦੀ। ਮੁਹਾਲੀ ਦਾ ਪਰਿਵਾਰ ਹੈ, ਹੱਸਦਾ ਵਸਦਾ ਪਰਿਵਾਰ ਹੈ ਤੇ ਉਹਨਾਂ ਨਾਲ ਅਮਰੀਕਾ ਜਾਣ ਦੇ ਚਾਅ ਦੇ ਵਿੱਚ ਅੱਸੀ ਲੱਖ ਦੀ ਜਿਹੜੀ ਹੈਗੀ ਆ ਠੱਗੀ, ਜਾਂ ਕਹਿ ਲਓ ਵੀ ਅੱਸੀ ਲੱਖ ਦਾ ਉਹਨਾਂ ਨੂੰ ਐਡਾ ਵੱਡਾ ਘਾਟਾ ਕਿਉਂ ਪੈਂਦਾ, ਕੀ ਵਜ੍ਹਾ ਸੀਗੀ, ਉਹ ਸਾਰੀ ਜਿਹੜੀ ਅੱਜ ਦੀ ਸਟੋਰੀ ਦੇ ਵਿੱਚ ਕਿੱਥੋਂ ਕਹਾਣੀ ਸਟਾਰਟ ਹੁੰਦੀ ਹੈ, ਕਿੱਥੇ ਐਂਡ ਹੁੰਦੀ ਹੈ, ਅੱਸੀ ਲੱਖ ਰੁਪਈਆ ਕਿੱਧਰ ਗਿਆ, ਕਿਵੇਂ ਗਿਆ, ਕਿਹਨੂੰ ਦਿੱਤਾ, ਕਿਹਨੇ ਠੱਗੀ ਮਾਰੀ, ਸਾਰੀ ਗੱਲਬਾਤ ਕਰਾਂਗੇ। ਤੇ ਸਟੋਰੀ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਮੇਰੀ ਬੇਨਤੀ ਹੈ ਕਿ ਪਲੀਜ਼ ਜੇ ਤੁਸੀਂ ਪੰਜਾਬ ਨੂੰ ਹੱਸਦਾ ਵਸਦਾ ਵੇਖਣਾ ਚਾਹੁੰਦੇ ਆ, ਜੇ ਚਾਹੁੰਦੇ ਆ ਕੋਈ ਪੰਜਾਬ ਨੂੰ ਪ੍ਰਮੋਟ ਕਰੇ, ਤਾਂ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ। ਤਾਂ ਬਿਨਾਂ ਦੇਰੀ ਤੋਂ ਆਪਾਂ ਸਟੋਰੀ ਸਾਂਝੀ ਕਰਦੇ ਹਾਂ। ਮੁਹਾਲੀ ਦਾ ਇੱਕ ਪਰਿਵਾਰ ਹੈ, ਹੱਸਦਾ ਵਸਦਾ ਜ਼ਿਮੀਂਦਾਰਾ ਪਰਿਵਾਰ ਹੈ ਤੇ ਮੁਹਾਲੀ ਦੇ ਵਿੱਚ ਤਕਰੀਬਨ ਪੰਜ ਕਿਲੋਮੀਟਰ ਦੂਰ ਪਿੰਡ ਦੇ ਵਿੱਚ ਫੈਮਿਲੀ ਰਹਿੰਦੀ ਹੈ। ਪਰਿਵਾਰ ਦੇ ਵਿੱਚ ਕੀ ਹੈ, ਇੱਕ ਫਾਦਰ ਹੈ, ਮਦਰ ਹੈ, ਦੋ ਬੱਚੇ ਹੈ, ਇੱਕ ਜਿਹੜਾ ਬੱਚਾ ਵੱਡਾ ਵਿਆਹਿਆ ਹੁੰਦਾ, ਛੇ ਕਿੱਲੇ ਜ਼ਮੀਨ ਆ, ਚੰਗਾ ਘਰ-ਬਾਰ ਹੈ। ਤੇ ਜਿਹੜਾ ਛੋਟਾ ਮੁੰਡਾ ਉਹ ਪ੍ਰਾਈਵੇਟ ਨੌਕਰੀ ਕਰਦਾ। ਜਿਹੜਾ ਜਿਹੜੇ ਮੁੰਡੇ ਨਾਲ ਜਿਹੜੇ ਮੁੰਡੇ ਦੀ ਤੇ ਕੁੜੀ ਦੀ, ਉਹਦੀ ਘਰ ਵਾਲੀ ਦੀ ਮੈਂ ਕਹਾਣੀ ਦੱਸਣ ਲੱਗਿਆ, ਉਹਨਾਂ ਦਾ ਨਾਂ ਹੈਗਾ ਹਰਪ੍ਰੀਤ ਸਿੰਘ ਤੇ ਰਮਨਦੀਪ ਕੌਰ। ਠੀਕ ਹੈ, ਕਾਲਪਨਿਕ ਨਾਮ ਮੈਂ ਯੂਜ਼ ਕਰ ਰਿਹਾ ਤਾਂ ਜੋ ਜਿਹੜੇ ਓਰੀਜਨਲ ਜਿਹੜੇ ਹੈਗੇ ਆ ਇਹਦੇ ਕਰੈਕਟਰ ਆ ਉਹਨਾਂ ਨੂੰ ਮੈਂ ਛੁਪਾ ਸਕਾਂ, ਕਿਉਂਕਿ ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦੀ ਕੋਈ ਜਿਹੜੀ ਹੈਗੀ ਹੈ ਇਸ ਚੀਜ਼ ਨੂੰ ਲੈ ਕੇ ਉਹ ਬੇਇੱਜ਼ਤੀ ਮਹਿਸੂਸ ਕਰਨ। ਤੇ ਇਹ ਪਰਿਵਾਰ ਦੀ ਗੱਲ ਦੱਸਦਾ, ਜਿਹੜਾ ਪਰਿਵਾਰ ਦੇ ਮੁਖੀ ਆ, ਜਿਹੜੇ ਵੱਡੇ ਆ, ਉਹ ਪੰਜਾਬ ਪੁਲਿਸ 'ਚ ਨੌਕਰੀ ਕਰਦੇ, ਸਬ ਇੰਸਪੈਕਟਰ ਆ। ਹੱਸਦਾ ਵਸਦਾ ਪਰਿਵਾਰ ਆ, ਸੋਹਣਾ ਪਰਿਵਾਰ ਆ, ਸੁਖੀ ਵਸਦਾ। ਜਿਹੜਾ ਵੱਡਾ ਮੁੰਡਾ ਉਹਨੂੰ ਅਚਾਨਕ ਜਿਹੜਾ ਹੈਗਾ ਭੂਤ ਸਵਾਰ ਹੋ ਜਾਂਦਾ ਵੀ ਮੈਂ ਅਮਰੀਕਾ ਜਾਣਾ ਹੈਗਾ। ਘਰ ਦੇ ਉਹਨੂੰ ਸਮਝਾਉਂਦੇ ਆ ਵੀ ਆਪਣੀ ਪਹੁੰਚ ਹੈ ਨਹੀਂ, ਵੀ ਆਪਾਂ ਅਮਰੀਕਾ ਇੰਨਾ ਪੈਸਾ ਇਕੱਠਾ ਕਿਵੇਂ ਕਰਾਂਗੇ, ਜੇ ਤੂੰ ਲੀਗਲ ਵੇ ਨਾਲ ਜਾ ਸਕਦਾ ਤਾਂ ਜਾ ਵੜਾ। ਚਲੋ ਜੀ, ਉਹ ਆਸੇ-ਪਾਸੇ ਟਰਾਈ ਕਰਦਾ, ਕੋਸ਼ਿਸ਼ ਕਰਦਾ, ਪਰ ਉਹਨੂੰ ਕੋਈ ਰਾਹ ਨਹੀਂ ਥਿਆਉਂਦਾ। ਅਖੀਰੀ ਉਹ ਇੱਕ ਏਜੰਟ ਨਾਲ ਗੱਲ ਕਰਦਾ ਤੇ ਏਜੰਟ ਨਾਲ ਗੱਲ ਕਰਕੇ ਜਿਹੜਾ ਹੈਗਾ ਉਹ ਜਿਹੜਾ ਡੌਂਕੀ ਲਾ ਕੇ ਅਮਰੀਕਾ ਜਾਣ ਦਾ ਫੈਸਲਾ ਲੈਂਦਾ ਤੇ ਉਸ ਇਸ ਫੈਸਲੇ ਦੇ ਵਿੱਚ ਉਹਦੀ ਘਰ ਵਾਲੀ ਦੀ ਹਾਂ ਹੁੰਦੀ ਹੈ। ਘਰ ਵਾਲੀ ਤੇ ਘਰ ਵਾਲੇ ਨੇ, ਉਸ ਸਬ ਇੰਸਪੈਕਟਰ ਦੇ ਵੱਡੇ ਮੁੰਡੇ ਨੇ ਤੇ ਉਹਨਾਂ ਦੀ ਨੂੰਹ ਨੇ ਅਮਰੀਕਾ ਜਾਣ ਦਾ ਫੈਸਲਾ ਲੈ ਲੈਂਦੇ ਆ। ਅਮਰੀਕਾ ਦਾ ਜਿਹੜਾ ਹੈਗਾ ਉਹ ਰੂਟ ਫੜ ਲੈਂਦੇ ਆ ਤੇ ਜਿਹੜਾ ਏਜੰਟ ਹੈ ਉਹ ਹੌਲੀ ਹੌਲੀ ਵੀਹ ਲੱਖ ਲੈ, ਤੀਹ ਲੱਖ ਲੈ, ਹੌਲੀ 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 ਉਹਨਾਂ ਤੋਂ ਪੈਸੇ ਲੈਂਦਾ ਰਹਿੰਦਾ। ਤੇ ਜਦੋਂ ਇਹ ਹਸਬੈਂਡ ਵਾਈਫ ਅਮਰੀਕਾ ਦਾ ਸ਼ੁਰੂ ਕਰਦੇ ਆ ਰੂਟ, ਕਿਤੇ ਉਸ country 'ਚ ਜਾ, ਉੱਥੇ ਫਸ ਗਏ, ਉੱਥੇ ਦਸ ਦਿਨ ਕੱਟੇ ਗਏ, ਉੱਥੇ ਰਹਿ ਗਏ, ਉੱਥੇ ਫੜੇ ਗਏ। ਅਖੀਰੀ ਕਰਦੇ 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 ਇਹ ਫੈਮਿਲੀ ਜੰ ਪਨਾਮਾ ਦੇ ਜੰਗਲਾਂ ਦੇ ਵਿੱਚ ਹਸਬੈਂਡ ਵਾਈਫ ਉੱਥੇ ਬਹੁਤ ਔਖਾ ਸਮਾਂ ਗੁਜ਼ਾਰਦੇ ਆ। ਅਖੀਰੀ ਉਹ ਤਰੀਕ ਆ ਜਾਂਦੀ ਹੈ ਜਿਸ ਦਿਨ ਅਮਰੀਕਾ ਦੇ ਵਿੱਚ ਐਂਟਰ ਕਰ ਜਾਂਦੇ ਆ। ਪੰਜ ਫਰਵਰੀ ਦੋ ਹਜ਼ਾਰ ਪੱਚੀ ਨੂੰ ਇਹ ਅਮਰੀਕਾ ਦੇ ਵਿੱਚ ਐਂਟਰ ਕਰ ਜਾਂਦੇ ਆ ਤੇ ਜਿਹੜਾ ਮੁੰਡਾ ਹਰਪ੍ਰੀਤ ਸਿੰਘ ਹੁੰਦਾ, ਆਪਦੇ ਘਰੇ ਫੋਨ ਕਰਦਾ ਆਪਦੇ ਫਾਦਰ ਨੂੰ ਵੀ ਮੈਂ ਠੀਕ ਠਾਕ ਅਮਰੀਕਾ ਪਹੁੰਚ ਗਿਆ, ਜਿਹੜੇ ਮੈਂ ਸੁਪਨੇ ਲੈ ਕੇ ਚੱਲਿਆ ਸੀਗਾ ਵੀ ਮੈਂ ਅਮਰੀਕਾ ਜਾ ਕੇ ਪੈਸੇ ਕਮਾਊਂਗਾ ਤੇ ਮੇਰੀ ਜਿਹੜੀ ਲਾਈਫ ਹੈ, ਜ਼ਿੰਦਗੀ ਆ, ਸੋਹਣੀ ਚੱਲੂਗੀ, ਤੇ ਮੈਂ ਠੀਕ ਠਾਕ ਪਹੁੰਚ ਗਿਆ। ਜਦੋਂ ਫੋਨ ਕਰਦਾ, ਫੋਨ ਕਰਨ ਤੋਂ ਤੁਰੰਤ ਬਾਅਦ ਹੀ ਜਿਹੜਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਜਿਹੜੀ ਉੱਥੇ ਬਾਰਡਰ ਫੋਰਸ ਸੀਗੀ ਅਮਰੀਕਾ ਦੀ, ਉਹ ਅਰੈਸਟ ਕਰ ਲੈਂਦੀ ਆ ਤੇ ਨਾਲ ਦੀ ਜਦੋਂ ਅਰੈਸਟ ਕਰਦੇ ਆ, ਉਹਦੇ ਜਿਹੜੇ ਸੁਪਨੇ ਆ ਨਾਲ ਦੀ ਨਾਲ ਚੂਰ-ਚੂਰ ਹੋ ਜਾਂਦੇ ਆ। ਜਦੋਂ ਉਹਨੂੰ ਅਰੈਸਟ ਕਰ ਲਿਆ ਜਾਂਦਾ ਤੇ ਘਰੇ ਵੀ ਇਨਫੋਰਮੇਸ਼ਨ ਪਹੁੰਚ ਜਾਂਦੀ ਆ, ਘਰੇ ਵੀ ਹਫੜਾ ਦਫੜੀ ਮੱਚ ਜਾਂਦੀ ਆ। ਚਲੋ ਜੀ, ਉਸ ਤੋਂ ਬਾਅਦ ਕੀ ਆ ਵੀ ਉਸ ਟਾਈਮ ਤੇ ਆਪਾਂ ਨੂੰ ਪਤਾ ਹੀ ਆ ਟਰੰਪ ਨੇ ਪ੍ਰੈਜ਼ੀਡੈਂਟ ਵਾਂਗੂ ਸਹੁੰ ਚੁੱਕ ਲਈ ਹੁੰਦੀ ਆ ਤੇ ਇਸ ਗੱਲ ਤੇ ਟਰੰਪ ਪ੍ਰੈਜ਼ੀਡੈਂਟ ਬਣੇ ਸੀ ਕਿ ਮੈਂ ਜਿਹੜੀ ਇਲੀਗਲ ਜਿਹੜਾ ਜਿਹੜੀ ਹੈਗੀ ਆ ਮਾਈਗ੍ਰੇਸ਼ਨ, ਉਹਨੂੰ ਰੋਕੂੰਗਾ। ਤਾਂ ਟਰੰਪ ਨੇ ਕਾਰਵਾਈ ਕਰਦੇ ਹੋਏ ਜਿਹੜਾ ਉਸ ਹਸਬੈਂਡ ਵਾਈਫ ਨੂੰ ਇੱਕ ਸੌ ਗਿਆਰਾਂ ਭਾਰਤੀਆਂ ਸਮੇਤ ਪੰਜਾਬ ਵਾਪਸ ਭੇਜ ਦਿੱਤਾ ਜਾਂਦਾ ਹੈ, ਮਿਲਟਰੀ ਜਹਾਜ਼ ਤੇ ਡਿਪੋਰਟ ਕਰਕੇ ਹੱਥ ਕੜੀਆਂ ਲਾ ਕੇ ਭੇਜ ਦਿੱਤਾ ਜਾਂਦਾ। ਹੁਣ ਇਹ ਮੁੰਡਾ ਤੇ ਕੁੜੀ ਜਿਹੜੇ ਮੀਡੀਆ ਸਾਹਮਣੇ ਨਹੀਂ ਆਉਂਦੇਗੇ, ਇਹਨਾਂ ਦੇ ਨਾਲ ਇੱਕ ਹੋਰ ਕਪਲ ਹੁੰਦਾ, ਸ਼ਾਇਦ ਉਹ ਵੀ ਮੀਡੀਆ ਸਾਹਮਣੇ ਨਹੀਂ ਆਏ। ਤੇ ਜਦੋਂ ਇਹਨਾਂ ਨੂੰ ਡਿਪੋਰਟ ਕਰਕੇ ਭੇਜਿਆ ਜਾਂਦਾ ਤਾਂ ਘਰੇ ਇਹਨਾਂ ਦੇ ਜਿਹੜਾ ਹੈਗਾ ਉਹ ਹਫੜਾ ਦਫੜੀ ਮੱਚ ਜਾਂਦੀ ਵੀ ਅੱਸੀ ਲੱਖ ਰੁਪਈਆ ਅਸੀਂ ਕਿਵੇਂ ਰਿਕਵਰ ਕਰਾਂਗੇ। ਬੜੀ ਮਿਹਨਤ ਨਾਲ, ਬੜੇ ਔਖੇ ਤਰੀਕੇ ਨਾਲ ਇਕੱਠਾ ਕੀਤਾ ਹੁੰਦਾ ਤੇ ਇਹ ਜਿਹੜੀ ਫੈਮਿਲੀ ਹੈ ਐਲੀਗੇਸ਼ਨ ਲਾਉਂਦੀ ਆ ਵੀ ਏਜੰਟ ਨੇ ਸਾਨੂੰ ਫਸਾਇਆ। ਹੁਣ ਇਸ ਕਹਾਣੀ ਦਾ ਕਰੁਕਸ ਕੀ ਆ ਵੀ ਏਜੰਟ ਦਾ ਕੀ ਰੋਲ ਆ? ਜਦੋਂ ਆਪਾਂ ਨੂੰ ਪਤਾ ਵੀ ਆਪਾਂ ਲੀਗਲ ਵੇ ਨਾਲ ਕਿਸੇ country 'ਚ ਨਹੀਂ ਜਾ ਸਕਦੇ, ਤਾਂ ਫਿਰ ਆਪਾਂ ਨੂੰ ਦੂਜਾ ਰਾਹ ਆਪਣੇ ਮਨ 'ਚ ਆਉਂਦਾ ਆਲਾ ਦੁਆਲਾ ਵੇਖ ਕੇ ਵੀ ਇਲੀਗਲ ਵੇ ਨਾਲ ਜਾ ਵੜਦੇ ਆ, ਕੋਈ ਗੱਲ ਨਹੀਂ, ਆਸਿਓ ਪਾਸਿਓਂ ਸਾਰਾ ਕੁਝ ਪਤਾ ਹੁੰਦਾ ਵੀ ਜੇ ਜਾਵਾਂਗੇ ਬਾਰਡਰ ਤੇ ਫੜਾ ਜਾਵਾਂਗੇ, ਅਸਾਈਲਮ ਲਾ ਲਾਂਗੇ, ਗ੍ਰੀਨ ਕਾਰਡ ਮਿਲ ਜੂ, ਵੱਡੇ ਵੱਡੇ ਆਪਾਂ ਸੁਪਨੇ ਸਜਾ ਕੇ ਚੱਲ ਪੈਂਦੇ ਆ। ਤਾਂ ਜਦੋਂ ਉਹ ਨੌ ਮਹੀਨੇ ਜਿਹੜੇ ਹੈਗੇ ਆ ਇਸ ਰੂਟ ਤੇ, ਅਮਰੀਕਾ ਜਾਣ ਵਾਲੇ ਰੂਟ ਤੇ ਰਹਿੰਦੇ ਆ, ਔਖੇ ਸੌਖੇ ਆਪਦਾ ਦਿਨ ਕੱਟ ਕੇ ਨੌ ਮਹੀਨਿਆਂ ਦੇ ਵਿੱਚ ਅਮਰੀਕਾ ਪਹੁੰਚਦੇ ਆ ਤੇ ਅਮਰੀਕਾ ਪਹੁੰਚ ਕੇ ਉਹਨਾਂ ਦੇ ਸੁਪਨੇ ਟੁੱਟ ਜਾਂਦੇ ਆ। ਅਖੀਰੀ ਉਹ ਐਲੀਗੇਸ਼ਨ ਲਾਉਂਦੀ ਆ ਕਿ ਏਜੰਟ ਨੇ ਸਾਡੇ ਨਾਲ ਠੱਗੀ ਮਾਰੀ, ਪਰ ਏਜੰਟ ਦਾ ਰੋਲ ਕੋਈ ਨਹੀਂ ਬਣਦਾ। ਜੇ ਆਪਾਂ ਨੂੰ ਪਤਾ, ਆਪਾਂ ਸਿਆਣੇ ਬਿਆਣੇ ਸਮਝਦਾਰ ਆ, ਆਪਾਂ ਨੂੰ ਪਤਾ ਵੀ ਆਪਾਂ ਲੀਗਲ ਵੇ ਨਾਲ ਨਹੀਂ ਜਾ ਸਕਦੇ ਕਿਸੇ country, ਫਿਰ ਗੈਰ ਕਾਨੂੰਨੀ ਢੰਗ ਨਾਲ ਕਿਉਂ ਜਾ ਰਹੇ ਆ? ਜੇ ਉਹ ਏਜੰਟ ਉਹਨਾਂ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚ ਦੀ ਲੈ ਕੇ ਜਾ ਰਿਹਾ ਸੀ ਤਾਂ ਉਹਨਾਂ ਨੂੰ ਹਾਲੀਏ ਪਤਾ ਸੀ ਵੀ ਅਸੀਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਐਂਟਰ ਕਰਾਂਗੇ। ਪਰ ਇੱਥੇ ਏਜੰਟ ਦੇ ਇਲਜ਼ਾਮ ਲਾਉਣਾ ਮੈਨੂੰ ਨਹੀਂ ਲੱਗਦਾ ਵੀ ਸਹੀ ਹੈ। ਜਿਹੜੇ ਬੰਦੇ ਪੜ੍ਹੇ ਲਿਖੇ ਆ, ਸਭ ਕੁਝ ਪਤਾ ਹੈ, ਬੰਦਾ ਗ੍ਰੈਜੂਏਟ ਹੈ, ਬੀਐਸਸੀ ਐਗਰੀਕਲਚਰ ਕੀਤੀ ਸੀ, ਘਰ ਵਾਲੀ ਪਲੱਸ ਟੂ ਪੜ੍ਹੀ ਸੀ, ਇਹ ਕਿਵੇਂ ਹੋ ਸਕਦਾ ਵੀ ਉਹਨਾਂ ਨੂੰ ਨਾ ਪਤਾ ਹੋਵੇ? ਇਸ ਕਰਕੇ ਇੱਥੇ ਏਜੰਟ ਦਾ ਕੋਈ ਰੋਲ ਨਹੀਂ ਬਣਦਾ। ਇੱਥੇ ਆਪਾਂ ਸੁਸਾਇਟੀ ਦਾ ਆਲਾ ਦੁਆਲਾ ਵੇਖ ਕੇ ਲੋਕਾਂ ਦੀ ਰੀਸੋ ਰੀਸ ਆਪਾਂ ਐਡੇ ਵੱਡੇ ਫੈਸਲੇ ਲੈਂਦੇ ਆ, ਤੇ ਜਿਹੜਾ ਉਹ ਅੱਸੀ ਲੱਖ ਦਾ ਇਸ ਹਰਪ੍ਰੀਤ ਸਿੰਘ ਤੇ ਰਮਨਦੀਪ ਕੌਰ ਨੂੰ ਘਾਟਾ ਪੈਂਦਾ, ਸ਼ਾਇਦ ਉਹ ਅੱਸੀ ਲੱਖ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋਊਗਾ। ਇਹ ਇੱਕ ਪਰਿਵਾਰ ਨਹੀਂ ਜਿਹੜਾ ਡੌਂਕੀ ਲਾ ਕੇ ਜਿਹੜਾ ਹੈਗਾ ਉਹਨਾਂ ਨੇ ਆਪਦੇ ਜਿਹੜੇ ਹੈਗੇ ਆ ਸੁਪਨੇ ਚੂਰ-ਚੂਰ ਕੀਤੇ ਆ, ਆ ਘਾਟਾ ਸੇ ਆਪਦੇ ਪਰਿਵਾਰਾਂ ਨੂੰ ਬਰਬਾਦ ਕੀਤਾ। ਹੋਰ ਐਸੀਆਂ ਕਹਾਣੀਆਂ, ਹੋਰ ਐਸੇ ਲੋਕ ਆ ਜਿਨ੍ਹਾਂ ਨੇ ਡੌਂਕੀ ਰੂਟ ਤੇ ਆਪਣੇ ਆਪ ਨੂੰ ਖਤਮ ਕੀਤਾ, ਆਪਦੇ ਪਰਿਵਾਰਾਂ ਨੂੰ ਖਤਮ ਕੀਤਾ ਗਲਤ ਫੈਸਲੇ ਲੈ ਕੇ। ਇਸ ਕਰਕੇ ਆਪਾਂ ਨੂੰ ਜ਼ਰੂਰ ਇਸ ਚੀਜ਼ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਆਪਾਂ ਆਲਾ ਦੁਆਲਾ ਨਾ ਦੇਖੀਏ, ਆਪਾਂ ਆਪਦਾ ਸੈਲਫ ਐਨਾਲਿਸਿਸ ਕਰੀਏ ਵੀ ਜੇ ਆਪਾਂ ਕਿਸੇ ਬਾਹਰਲੇ ਮੁਲਕ 'ਚ ਜਾਣਾ ਚਾਹੁੰਦੇ ਆ, ਆਪਾਂ ਉਹਦੇ ਲਈ ਆਪਾਂ ਐਲੀਜੀਬਲ ਹੈਗੇ ਕਿ ਨਹੀਂ ਹੈਗੇ। ਜੇ ਆਪਣੇ 'ਚ ਕੋਈ ਘਾਟ ਆ ਤਾਂ ਉਹ ਐਲੀਜੀਬਲ ਆਪਾਂ ਨੂੰ ਪੂਰੀ ਕਰਨੀ ਚਾਹੀਦੀ ਐਲੀਜੀਬਿਲਟੀ, ਜੇ ਨਹੀਂ ਹੈਗੇ ਤਾਂ ਆਪਾਂ ਨੂੰ ਨਹੀਂ ਪੰਗਾ ਲੈਣਾ ਚਾਹੀਦਾ। ਅਜਿਹੇ ਕੇਸਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਪਰਿਵਾਰ ਆ ਉਹ ਬਰਬਾਦ ਹੋ ਚੁੱਕੇ ਹਨ, ਤੇ ਇਸ ਕਰਕੇ ਆਪਾਂ ਨੂੰ ਜ਼ਰੂਰ ਇਸ ਚੀਜ਼ ਤੇ ਵਰਕ ਕਰਨਾ ਚਾਹੀਦਾ ਕਿ ਆਪਾਂ ਆਓ ਆਪਾਂ ਰਲ ਮਿਲ ਕੇ ਸਾਰੇ ਜਿਹੜੀਆਂ ਸਮਾਜ ਦੇ ਵਿੱਚ ਜਿਹੜੀ ਇਲੀਗਲ ਮਾਈਗ੍ਰੇਸ਼ਨ ਆ ਉਹ ਉਹਨੂੰ ਆਪਾਂ ਹੁਲਾਰਾ ਨਾ ਦਈਏ। ਆਪਾਂ ਇਹੋ ਜਿਹੀਆਂ ਐਗਜ਼ਾਮਪਲਾਂ ਤੋਂ ਸਿੱਖੀਏ ਕਿ ਆਪਾਂ ਨੂੰ ਪਹਿਲਾਂ ਪੰਜਾਬ 'ਚ ਟਰਾਈ ਕਰਨਾ ਚਾਹੀਦਾ, ਫਿਰ ਆਪਾਂ ਦੂਜੇ, ਜੇ ਪੰਜਾਬ 'ਚ ਨਹੀਂ ਕਾਮਯਾਬ ਹੁੰਦੇ ਤਾਂ ਫਿਰ ਆਪਾਂ ਦੂਜੇ ਪਾਸੇ ਟਰਾਈ ਕਰੀਏ। ਇਹ ਸੀਗੀ ਅੱਜ ਦੀ ਜਿਹੜੀ ਹੈਗੀ ਸਟੋਰੀ ਇਲੀਗਲ ਮਾਈਗ੍ਰੇਸ਼ਨ ਦੀ। ਆਪਾਂ ਨੂੰ ਜ਼ਰੂਰ ਇਸ ਤੋਂ ਸੇਧ ਲੈਣੀ ਚਾਹੀਦੀ ਹੈ ਤੇ ਬੇਨਤੀ ਹੈ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹ ਜਿਹੜੇ ਬੰਦੇ ਜਿਹੜੇ ਭਰਮ ਭੁਲੇਖਾ ਪਾਲੀ ਬੈਠੇ ਆ ਬਾਹਰ ਜਾਣ ਦੇ ਚਾਅ 'ਚ, ਉਹਨਾਂ ਨੂੰ ਇਸ ਚੀਜ਼ਾਂ ਤੋਂ ਜਾਣਕਾਰੀ ਮਿਲ ਸਕੇ। ਸਤਿ ਸ਼੍ਰੀ ਅਕਾਲ।